ਸਤਿ ਸ਼੍ਰੀ ਅਕਾਲ ਦੋਸਤੋ, buttar D C cafe channel ਤੇ ਸਾਰੇ ਦੋਸਤਾਂ ਦਾ ਮੋਸਟ welcome. I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਦੋਸਤੋ, rail coach factory ਵੱਲੋਂ ਇੱਕ ਨਵੀਂ ਭਰਤੀ ਨਿਕਲ ਕੇ ਆਈ ਹੈ। ਸੋ ਜਿਹੜੇ ਬੱਚਿਆਂ ਨੇ ਦਸਵੀਂ ਪਲੱਸ I T I ਕੀਤੀ ਹੈ, ਸੋ ਉਹਨਾਂ ਦੇ ਵਾਸਤੇ ਬਹੁਤ ਸੁਨਹਿਰੀ ਮੌਕਾ ਨਿਕਲ ਕੇ ਆਇਆ ਹੈ। ਸੋ ਨਵੀਂ ਭਰਤੀ ਨਿਕਲ ਕੇ ਆਈ ਹੈ, ਆਪਾਂ ਇਸ ਦੀ ਐਲੀਜੀਬਿਲਟੀ ਬਾਰੇ ਤੁਹਾਡੇ ਨਾਲ ਸਾਰੀ ਗੱਲਬਾਤ ਕਰਾਂਗੇ। ਸੋ ਜਿਹੜੇ ਦੋਸਤ ਚੈਨਲ ਤੇ ਨਵੇਂ ਹਨ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਦੇ ਨਾਲ ਹੀ ਬੈਲ ਆਈਕਨ ਦੀ ਘੰਟੀ ਨੂੰ ਪ੍ਰੈਸ ਕਰ ਲਓ ਤਾਂ ਜੋ ਹਰ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਸੋ ਆਓ ਦੇਖਦੇ ਹਾਂ ਅੱਜ ਦੀ ਇਸ ਪੋਸਟ ਬਾਰੇ, ਜਿਸ ਦੇ ਵਿੱਚ ਕੀ ਕੀ ਆਪਾਂ ਨੂੰ ਕ੍ਰਾਈਟੇਰੀਆ ਦੱਸਿਆ ਗਿਆ ਹੈ, ਜਿਸ ਦੇ ਵਿੱਚ ਕਿ ਆਪਾਂ ਦੇਖ ਲੈਂਦੇ ਹਾਂ। ਸਭ ਤੋਂ ਪਹਿਲਾਂ ਫਾਰਮ ਫਿਲਿੰਗ ਦਾ ਆਨਲਾਈਨ ਮੋਡ ਰਹੇਗਾ, ਜੋਬ ਲੋਕੇਸ਼ਨ ਤੁਹਾਡੀ ਪੰਜਾਬ ਦੇ ਵਿੱਚ ਵਿੱਚ ਰਹੇਗੀ ਔਰ ਇਸ ਦੇ ਵਿੱਚ ਜੋ ਤੁਹਾਡੀ ਮੰਥਲੀ ਸੈਲਰੀ ਹੈ ਉਹ ਸਤੱਤਰ ਸੌ ਤੋਂ ਅੱਠ ਹਜ਼ਾਰ ਪੰਜਾਹ ਰੁਪਏ ਰਹੇਗੀ ਔਰ ਜੋ ਤੁਹਾਡੀ ਜੋਬ ਕੈਟਾਗਰੀ ਹੈ ਉਹ ਅਪ੍ਰੈਂਟਿਸਸ਼ਿਪ ਰਹੇਗੀ। ਔਰ ਇਸ ਦੇ ਵਿੱਚ ਡੇਟ ਦੀ ਗੱਲ ਕਰੀਏ ਤਾਂ ਗਿਆਰਾਂ ਤਿੰਨ ਤੋਂ ਆਪਣੇ ਕੋਲ ਪੋਸਟਾਂ ਸਟਾਰਟ ਹੋ ਚੁੱਕੀਆਂ ਹਨ ਔਰ ਲਾਸਟ ਡੇਟ ਇਹਦੀ ਨੌਂ ਚਾਰ ਆਪਣੇ ਕੋਲ ਦਿੱਤੀ ਗਈ ਹੈ। ਸੋ ਇਸ ਤੋਂ ਪਹਿਲਾਂ ਪਹਿਲਾਂ ਤੁਸੀਂ ਪੋਸਟਾਂ ਨੂੰ ਅਪਲਾਈ ਕਰਨਾ ਹੈ, ਨਹੀਂ ਤਾਂ ਪੋਸਟਾਂ ਸਾਡੇ ਕੋਲੋਂ ਵੀ ਅਪਲਾਈ ਕਰਵਾ ਸਕਦੇ ਹੋ। ਔਰ ਫੀਸ ਦੀ ਜੋ ਲਾਸਟ ਡੇਟ ਹੈ ਉਹ ਆਪਣੇ ਕੋਲੇ ਬਾਰਾਂ ਚਾਰ ਦਿੱਤੀ ਹੋਈ ਹੈ ਔਰ ਜੋ ਤੁਹਾਡੇ ਐਡਮਿਟ ਕਾਰਡ ਹਨ ਉਹ ਤੁਹਾਨੂੰ ਕੁਝ ਦਿਨ ਪਹਿਲਾਂ ਪ੍ਰੋਵਾਈਡ ਕਰਵਾ ਦਿੱਤੇ ਜਾਣਗੇ ਔਰ ਮੈਰਿਟ ਲਿਸਟ ਦੀ ਜਦੋਂ ਕੋਈ ਨੋਟੀਫਿਕੇਸ਼ਨ ਆਵੇਗੀ ਤਾਂ ਆਪਾਂ ਉਸ ਦੀ ਵੀਡੀਓ ਬਣਾ ਕੇ YouTube ਤੇ ਤੁਹਾਨੂੰ ਅਪਡੇਟ ਦੇ ਦਿਆਂਗੇ। ਸੋ ਇਸ ਦੇ ਵਿੱਚ ਐਪਲੀਕੇਸ਼ਨ ਫੀਸ ਦੀ ਗੱਲ ਕਰੀਏ ਤਾਂ ਜਨਰਲ, O B C ਅਤੇ E W S ਦੇ ਲਈ ਸੌ ਰੁਪਏ ਫੀਸ ਰੱਖੀ ਗਈ ਹੈ ਔਰ S C, S T ਔਰ ਜੋ ਫਿਜ਼ੀਕਲ ਹੈਂਡੀਕੈਪ ਉਹਨਾਂ ਲਈ ਜ਼ੀਰੋ ਫੀਸ ਰੱਖੀ ਗਈ ਹੈ ਔਰ ਫੀਮੇਲ ਦੇ ਲਈ ਜ਼ੀਰੋ ਫੀਸ ਰੱਖੀ ਗਈ ਹੈ। ਏਜ ਲਿਮਟ ਦੀ ਗੱਲ ਕਰੀਏ ਤਾਂ ਅਠਾਰਾਂ ਤੋਂ ਚੌਵੀ ਸਾਲ ਦੇ ਜੋ ਕੈਂਡੀਡੇਟ ਹਨ ਉਹ ਇਹਨਾਂ ਪੋ- ਇਸ ਨੂੰ ਅਪਲਾਈ ਕਰ ਸਕਦੇ ਹਨ ਔਰ ਏਜ ਲਿਮਟ ਤੁਹਾਡੀ ਜਿਹੜੀ ਇਕੱਤੀ ਤਿੰਨ ਦੋ ਹਜ਼ਾਰ ਚੌਵੀ ਦੇ ਅਕੋਰਡਿੰਗ ਹੋਣੀ ਚਾਹੀਦੀ ਹੈ ਔਰ ਇਸ ਦੇ ਵਿੱਚ ਜੋ ਤੁਹਾਨੂੰ ਏਜ ਰਿਲੈਕਸੇਸ਼ਨ ਮਿਲੀ ਹੈ ਉਹ ਐਜ਼ ਪਰ ਨੋਟੀਫਿਕੇਸ਼ਨ ਦੇ ਹਿਸਾਬ ਨਾਲ ਹੋਊਗਾ, ਤਾਂ ਤਾਂ ਉਹ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਨੋਟੀਫਿਕੇਸ਼ਨ ਪ੍ਰਾਪਤ ਕਰ ਸਕਦੇ ਹੋ। ਸਿਲੈਕਸ਼ਨ ਪ੍ਰੋਸੈਸ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਤੁਹਾਡੀ ਮੈਰਿਟ ਲਿਸਟ ਜਾਰੀ ਕੀਤੀ ਜਾਵੇਗੀ, ਉਸ ਤੋਂ ਬਾਅਦ ਡੀਵੀ ਟੈਸਟ ਹੋਏਗਾ, then medical ਹੋਏਗਾ ਔਰ ਉਸ ਤੋਂ ਬਾਅਦ ਹੀ ਤੁਹਾਨੂੰ ਅਪ੍ਰੈਂਟਿਸਸ਼ਿਪ ਦੇ ਲਈ ਬੁਲਾਇਆ ਜਾਵੇਗਾ। ਔਰ ਟੋਟਲ ਪੋਸਟਾਂ ਦੀ ਗੱਲ ਕਰੀਏ ਤਾਂ ਆਪਣੇ ਕੋਲੇ I T I trade apprenticeship ਦੇ ਵਿੱਚ ਪੰਜ ਸੌ ਪੰਜਾਹ ਆਪਣੇ ਕੋਲੇ ਪੋਸਟਾਂ ਨਿਕਲ ਕੇ ਆਈਆਂ ਹਨ। ਸੋ ਬਹੁਤ ਵਧੀਆ ਵੈਕੈਂਸੀ ਨਿਕਲ ਕੇ ਆਈ ਹੈ ਔਰ ਇਸ ਦੇ ਵਿੱਚ ਤੁਹਾਡੀ ਜੋ ਕੁਆਲੀਫਿਕੇਸ਼ਨ ਚਾਹੀਦੀ ਹੈ ਉਹ ਓਨਲੀ ਟੈਂਥ ਪਾਸ ਔਰ ਪਲੱਸ I T I ਤੁਹਾਡੀ ਕੀਤੀ ਹੋਣੀ ਚਾਹੀਦੀ ਹੈ। ਹੁਣ ਆਪਾਂ ਟਰੇਡ ਵਾਈਜ਼ ਦੱਸ ਦਿੰਦੇ ਹਾਂ ਕਿ you are ਦੇ ਵਿੱਚ ਆਪਣੇ ਫੀਟਰ ਦੇ ਵਿੱਚ ਇੱਕ ਸੌ ਇੱਕ ਪੋਸਟਾਂ ਨੇ, ਐਸ ਸੀ ਦੇ ਲਈ ਤੀਹ ਪੋਸਟਾਂ, ਐਸ ਐਸ ਟੀ ਦੇ ਲਈ ਪੰਦਰਾਂ ਪੋਸਟਾਂ ਔਰ ਔਰ ਓ ਬੀ ਸੀ ਦੇ ਲਈ ਚੁਰੰਜਾ ਔਰ ਟੋਟਲ ਪੋਸਟਾਂ ਦੋ ਸੌ ਦਿੱਤੀਆਂ ਗਈਆਂ ਹਨ। ਬਾਕੀ ਤੁਸੀਂ ਇਸ ਦਾ ਸਕਰੀਨਸ਼ਾਟ ਲੈ ਕੇ ਆਪਣੀਆਂ ਪੂਰੀਆਂ ਪੋਸਟਾਂ ਨੂੰ ਦੇਖ ਸਕਦੇ ਹੋ ਵੀ ਕਿਸ ਟਰੇਡ ਦੇ ਵਿੱਚ ਕਿੰਨੀਆਂ ਕਿੰਨੀਆਂ ਪੋਸਟਾਂ ਕਿਸ ਕੈਟਾਗਰੀ ਦੇ ਲਈ ਦਿੱਤੀਆਂ ਗਈਆਂ ਹਨ। ਸੋ ਇਹ ਸੀ ਅੱਜ ਦੀ ਇੰਪੋਰਟੈਂਟ ਜਾਣਕਾਰੀ। I hope ਤੁਹਾਨੂੰ ਪਸੰਦ ਆਈ ਹੋਵੇਗੀ ਔਰ ਜਿਹੜੇ ਦੋਸਤਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਲਦੀ ਤੋਂ ਜਲਦੀ ਚੈਨਲ ਸਬਸਕ੍ਰਾਈਬ ਕਰ ਲਓ ਔਰ ਨਾਲ ਦੇ ਨਾਲ ਬੈਲ ਆਈਕਨ ਦੀ ਘੰਟੀ ਨੂੰ ਪ੍ਰੈਸ ਕਰ ਲਓ ਤਾਂ ਜੋ ਇਸ ਤਰ੍ਹਾਂ ਦੀ ਹਰ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਮਿਲਦੇ ਰਹਾਂਗੇ ਇਸੇ ਤਰ੍ਹਾਂ ਦੀ ਹੋਰ ਨਵੀਂ ਵੀਡੀਓ ਦੇ ਵਿੱਚ। Thank you so much.